ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਮਾਰਨਿੰਗ ਦਾ ਟਾਈਮ ਹੈ, ਸਵਾ ਪੰਜ ਹੋ ਗਏ, ਪੰਜ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ ਤੇ ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ। ਮੈਂ ਉੱਠੀ ਸੀ ਸਾਢੇ ਤਿੰਨ ਵਜੇ। ਸਬਜ਼ੀ ਬਣ ਗਈ ਹੈ, ਤੜਕਾ ਲਾਉਣ ਵਾਲੀ ਰਹਿ ਗਿਆ ਇਕੱਲਾ, ਕਿਉਂਕਿ ਕਾਲੇ ਛੋਲੇ ਰਿੱਝਣੇ ਧਰੇ ਸੀਗੇ, ਵਿੱਚ ਹੀ ਆਲੂ ਚੀਰ ਕੇ ਸਿੱਟਤੇ ਸੀ। ਸਾਰੀ ਸਬਜ਼ੀ ਬਣੀ ਪਈ ਹੈ, ਬਸ ਇਕੱਲਾ ਤੜਕਾ ਲਾ ਕੇ ਵਿੱਚ ਪਾਉਣ ਵਾਲਾ ਰਹਿ ਗਿਆ। ਕੱਖ ਪਾ ਦਿੱਤੇ, ਗੋਹਾ ਸਿੱਟ ਦਿੱਤਾ, ਤੜਕਾ ਲਾ ਕੇ ਧਾਰ ਕੱਢ ਲਵਾਂਗੇ। ਹੁਣ ਮੈਂ ਸੁਖਮਨ ਹੋਰੀਆਂ ਨੂੰ ਉਠਾਉਣ ਆਈ ਸੀ, ਸਵਾ ਪੰਜ ਵਜੇ ਉਠਾਉਣੀ ਹੁੰਦੀ ਹੈਗੀ, ਤੇ ਇਹਨੇ ਸਰਦਾਰ ਜੀ ਨੂੰ ਉਠਾ ਗਈ, ਇਹਨੇ ਸੁਖਮਨ ਹੋਰੀਆਂ ਨੂੰ ਉਠਾ ਗਈ, ਤੇ ਮਾੜਾ ਮੋਟਾ ਚੱਲ ਮੇਰੇ ਨਾਲ ਕੰਮ ਕਰਾ ਦੇਣਗੇ। ਤੇ ਹੁਣ ਤੇ ਅੱਜ ਦਾ ਦਿਨ ਰਹਿ ਗਿਆ ਅਚਾਰ ਦਾ ਕੰਮ, ਫਿਰ ਆਪਣੇ ਲਾਉਣਗੇ ਜੀ ਜੀਰੀ। ਅੱਜ ਅਚਾਰ ਆਪਣਾ ਪੈ ਜਾਊਗਾ ਤੇ ਅਸਲ ਮਜ਼ਾ ਤਾਂ ਅੱਜ ਆਊਗਾ। ਤੁਹਾਨੂੰ ਦਿਖਾਵਾਂਗੇ ਟਰੈਕਟਰਾਂ ਦਾ ਵੀ ਕਿਸ ਤਰ੍ਹਾਂ ਉੱਚੇ ਉੱਚੀ ਜਗ੍ਹਾ ਤੇ ਚਾਰ ਵਾਲੇ ਟੋਏ 'ਤੇ ਚਾਰ ਚੜਾਉਣਗੇ। ਤੇ ਵੀਡੀਓ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਾਰਨਿੰਗ ਦੇ ਟਾਈਮ ਤੇ ਬਾ ਗਰਮੀ ਬਹੁਤ ਹੀ ਜ਼ਿਆਦਾ ਹੈ, ਬਹੁਤ ਹੀ ਕੰਮ ਕਰ ਲਏ ਮੈਂ ਸੁਨੇਹਾ ਉੱਠ ਕੇ। ਜਿੰਨਾ ਆਪਾਂ ਅੰਮ੍ਰਿਤ ਵੇਲੇ ਉੱਠਾਂਗੇ ਹਨਾ, ਬਾਣੀ ਕੰਨਾਂ 'ਚ ਪਊਗੀ ਤੇ ਓਨਾ ਹੀ ਜ਼ਿਆਦਾ ਕੰਮ ਨਿਬੜਦਾ ਗਾ। ਤੇ ਕੰਮ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਨਿਕਲਦਾ, ਨਹੀਂ ਤਾਂ ਦਿਨੇ ਹਾਏ ਨਿਕਲਦਾ, ਹਾਏ ਗਰਮੀ, ਹਾਏ ਗਰਮੀ, ਉੱਠ ਖੜੋ ਪੁੱਤ, ਨਹੀਂ ਤਾਂ ਹਾਏ ਐਂ ਨਿਕਲਦਾ ਗਾ, ਹਾਏ ਗਰਮੀ, ਹਾਏ ਗਰਮੀ। ਅੱਜ ਚਾਚਾ ਜੀ ਕੇ ਵੀ ਚਾਰ ਪਾਉਣਗੇ, ਆਪਣੇ ਗਵਾਂਢੀਆਂ ਦੇ ਪੈ ਗਿਆ। ਇਹਨਾਂ ਦੀ ਵੀ ਤਿਆਰੀਆਂ ਹੋ ਰਹੀਆਂ ਨੇ ਚਾਰ ਦੀਆਂ। ਚਾਚੇ ਕੋ ਆਪਣੀ ਦਾਲ ਰਿੱਝੀ ਜਾਂਦੀ ਹੈ, ਸਬਜ਼ੀ। ਤੇ ਇਹਦੇ ਬਾੜੀ ਵੀ ਮੱਚੀ ਜਾਂਦੀ ਹੈ। ਮੈਂ ਕਿਹਾ ਮੀਂਹ ਪੈ ਜਾਣਾ ਇੱਧਰ ਮਾਰ ਵਾਲੀਆਂ। ਹੁਣ ਪੰਦਰਾਂ ਦਿਨ ਹੋ ਗਏ ਮੀਂਹ ਨਹੀਂ ਪਿਆ ਹੈਗਾ। ਚੱਲ ਹਜੇ ਪੰਜ ਸੱਤ ਦਿਨ ਸੁੱਖ ਸਾਂਦ ਰਹੇ ਤੇ ਫਿਰ ਆਪਣਾ ਪੰਜ ਚਾਰ ਦਿਨਾਂ 'ਚ ਸਾਰੇ ਭੈਣ ਭਾਈਆਂ ਦੇ ਚਾਰ ਪੈ ਜਾਊਗਾ। ਠੀਕ ਹੈ ਜੀ। ਬੀਬੀ ਵੀ ਚਾਹ ਪੀ ਰਹੀ ਹੈ, ਮੈਂ ਚਾਹ ਪੀ ਗਈ, ਆਟਾ ਗੁੰਨ ਗਈ ਤੇ ਬਹੁਤ ਸਾਰੇ ਕੰਮ ਕਰ ਗਈ ਮੈਂ। ਹੁਣ ਆਪਾਂ ਲਾਵਾਂਗੇ ਜੀ ਤੜਕਾ। ਤੜਕਾ ਗੈਸ ਤੇ ਲਾ ਕੇ, ਚੁੱਲ੍ਹੇ ਤੇ ਲਾ ਕੇ ਪਾ ਦੇਣਾ ਇੱਥੇ। ਤੇ ਪਤੀਲਾ ਭਰਿਆ ਹੋਇਆ, ਪਤੀਲਾ ਵੀ ਭੱਠ ਬਣ ਜਾਂਦਾ ਅੱਜ ਕੱਲ੍ਹ ਤਾਂ। ਪਈ ਤੜਕਾ ਲਾ ਕੇ ਪਾਣੀ ਧਾਣੀ ਹੋਰ ਪਾ ਲਾਂਗੇ ਇਹ 'ਚ ਤੜਕਾ ਲਾਉਣ ਵੇਲੇ, ਕਿਉਂਕਿ ਇੱਕ ਗੜਬੀ ਛੋਲਿਆਂ ਦੀ ਗ੍ਰਾਈਂਡ ਕਰੀ ਪਈ ਹੈ, ਲਸਣ ਪਿਆਜ਼ ਦੀ ਛਿੱਲੀ ਹੋਈ ਹੈਗੀ ਤੇ ਫਿਰ ਗ੍ਰਾਈਂਡ ਕਰੀ ਹੋਈ ਹਰੀ ਮਿਰਚ, ਲਸਣ, ਪਿਆਜ਼ ਫਰਿੱਜ ਤੇ ਵਿੱਚ ਨਾ ਰਾਤ ਗ੍ਰਾਈਂਡ ਕਰਕੇ ਧਰ ਦਿੱਤਾ ਸੀਗਾ, ਕਿਉਂਕਿ ਸਵੇਰੇ ਇੰਨੀ ਤਿਆਰੀ ਹੁੰਦੀ ਨਹੀਂ ਹੈ ਨਾ ਇੰਨੇ ਬੰਦਿਆਂ ਦੀ, ਤਾਂ ਕਰਕੇ।
ਆਪਣਾ ਤੇਲ ਪੱਕ ਜਾਣ ਦੋ, ਉੱਤੋਂ ਢੱਕ ਦਾਣੇ, ਛੇਤੀ ਪੱਕ ਜੂਗਾ। ਤੇ ਅਸਲ ਗੱਲ ਤਾਂ ਅੱਜ ਬਣੂਗੀ ਚਾਰ ਵਾਲੀ, ਕਿਉਂਕਿ ਉਦੋਂ ਪਹਿਲਾਂ ਤਾਂ ਉੱਚਾ ਸੀ। ਅੱਜ ਦਿਖਾਵਾਂਗੇ ਤੁਹਾਨੂੰ ਆਪਣੇ ਵਿਹੜੇ ਦੀਆਂ ਰੌਣਕਾਂ, ਤੇ ਵਾਹਿਗੁਰੂ ਸਭ ਦੇ ਇਹੀਆਂ ਹੀ ਰੌਣਕਾਂ ਲਾਈ ਰੱਖੇ। ਤੇ ਕੁਛ ਖੇਤੀਬਾੜੀ ਦੇ ਧੰਦੇ ਐਵੇਂ ਦੀ ਹੁੰਦੇ ਨੇ ਹਨਾ। ਸਾਡੇ ਤਾਂ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਦੇਖਦੇ ਹੋ ਹਰ ਵਕਤ ਵਾਂਗੂ ਹੀ ਸਾਡੇ ਤਾਂ ਕੰਮ ਚੱਲਦਾ ਹੀ ਚੱਲਦਾ ਰਹਿੰਦਾ ਹੈਗਾ। ਕਦੇ ਮੂੰਗੀ ਦਾ, ਕਦੇ ਮੱਕੀ ਦਾ, ਕਦੇ ਜੀਰੀ ਦਾ, ਕਦੇ ਤੂੜੀ ਦਾ, ਕਦੇ ਕਣਕ ਦਾ। ਜਿਹੜੇ ਜੋ ਵੀ ਸਾਡੇ ਕੱਲਿਆਂ ਦੇ ਨਹੀਂ, ਜੋ ਵੀ ਵੀਰ ਖੇਤੀ ਕਰਦੇ ਨੇਗੇ। ਕੁਛ ਨਾ ਕੁਛ ਕੁ ਵੀਰ ਖੇ ਕਿਸਾਨ ਵੀਰ ਐਂ ਕਰਦੇ ਨੇ ਵੀ ਇੱਕ ਵੀ ਲਾ ਲੈਂਦੇ ਨੇ ਜੀਰੀ ਦਾ, ਤੇ ਸਾਡੇ ਇੱਕ ਵੀ ਨਹੀਂ ਲਾਉਂਦੇ। ਸਾਡੇ ਕਈ ਤਰ੍ਹਾਂ ਦੇ ਵੀ ਲੱਗਦੇ ਨੇ, ਤਿੰਨ ਚਾਰ ਭਾਂਤ ਵੀ ਲੱਗਣਗੇ, ਕੋਈ ਗੇਤਾ, ਕੋਈ ਪਸੇਤਾ। ਇਸ ਕਰਕੇ ਸਾਡੇ ਬਾਹਲਾ ਗਾਹ ਜਿਹਾ ਪੈ ਜਾਂਦਾ ਹੈਗਾ, ਠੀਕ ਆ। ਤੇ ਗਾਹ ਤਾਂ ਬਾਹਲਾ ਪੈ ਜਾਂਦਾ ਆਪਣੇ। ਲਓ, ਆਪਣਾ ਹੋ ਗਿਆ ਤੇਲ ਗਰਮ ਤੇ ਇਹ ਜੀ ਤੜਕਾ। ਫੇਰ ਮਿਲਦੇ ਆਪਾਂ, ਤੜਕਾ ਲਾ ਦਈਏ, ਮੈਥੋਂ ਇੱਕ ਹੱਥ ਨਾਲ ਠੀਕ ਨਹੀਂ ਆਉਣਾ ਹੈਗਾ। ਆਪਾਂ ਜੀਰਾ ਪਾ ਦਾਂਗੇ, ਗ੍ਰਾਈਂਡ ਕਰਿਆ ਹੋਇਆ ਗੜਬੀ। ਚਾਹ ਨਿਕਲ ਗਈ ਸੀ, ਪਤੀਲਾ ਵੱਧ ਭਰਿਆ ਕਰਕੇ ਚਾਹ ਕੱਢ ਕੇ ਫੇਰ ਦੁੱਧ ਪਾਇਆਗਾ, ਇੱਕ ਪਤੀਲਾ ਫੇਰ ਧਰੂੰਗੀ। ਇਹ ਖੇਤ ਵਗ ਜੂ ਲੇਬਰ ਚ। ਹਜੇ ਦੇਖੋ ਹੁਣ ਰੋਟੀ ਖਾਧੀ ਆ, ਭਾਂਡੇ ਬੀਬੀ ਭਾਂਡੇ ਮਾਂਜਦੀ ਆ, ਮੈਂ ਪਤੀਲੇ ਚਾਹ ਦੇ ਬਾਲਦੀ ਆ, ਇੱਕ ਬਾਲ ਦਿੱਤਾ, ਇਹ ਕੇਨੀ ਚ ਕੱਢ ਕੇ ਖੇਤ ਤੋਰ ਕੇ ਇੱਕ ਹੋਰ ਬਾਲੂੰਗੀ। ਉਧਰਲੇ ਘਰੋਂ ਨਿਬੜ ਗਿਆ ਕੰਮ ਚਾਰ ਦਾ, ਆਪਣੇ ਤਾਂ ਅੱਜ ਅੱਜ ਦਾ ਦਿਨ ਲੱਗੂਗਾ ਇੱਧਰ ਤਾਂ, ਇੱਧਰ ਤਾਂ ਅੱਜ ਦਾ ਦਿਨ ਲੱਗੂਗਾ। ਸਾਰੇ ਇੱਧਰ ਆ ਗਏ ਹੁਣ, ਉਧਰਲੇ ਵਾਲੇ ਉਧਰੋਂ ਕੰਮ ਫਾਈਨਲ ਹੋ ਗਿਆ।
ਉਹਨਾਂ ਟਰਾਲੀਆਂ ਹਟਾਣਾ ਹੈ।
ਹੈਂ? ਲੋ ਜੀ, ਹੁਣ ਨਾ ਐਡੂ ਬਾਹਰ ਵੀਡੀਓ ਨਾ ਕੱਟਿਓ, ਤੁਸੀਂ ਸਾਰੇ ਦੇਖ ਲਿਓ ਕਿਸ ਤਰ੍ਹਾਂ ਟਰੈਕਟਰਾਂ ਦੇ ਝੱਟ ਹੋਣਗੇ, ਤੁਹਾਨੂੰ ਦਿਖਾਵਾਂਗੇ। ਹੁਣ ਤਾਂ ਟਰੈਕਟਰਾਂ ਦਾ ਪੂਰਾ ਜ਼ੋਰ ਲੱਗੂਗਾ ਇੱਧਰ। ਦੇਖੋ ਇੰਨਾ ਉੱਚਾ ਹੋ ਗਿਆ, ਹਜੇ ਇਹਦੇ ਵਿੱਚ ਛੇ ਟਰਾਲੀਆਂ ਸੱਤ ਹੋਰ ਡਿੱਗਣਗੀਆਂ ਚਾਰ ਦੀਆਂ, ਇਸ ਕਰਕੇ ਨਾ ਉੱਚਾ ਬਹੁਤ ਜਾਊ। ਜਦੋਂ ਟਰਾਲੀਆਂ ਆਉਣਗੀਆਂ ਤੁਹਾਨੂੰ ਦਿਖਾਵਾਂਗੇ, ਜੋ ਟਰਾਲੀਆਂ ਆਉਣਗੀਆਂ ਉਦੋਂ ਤੁਹਾਨੂੰ ਦਿਖਾਵਾਂਗੇ ਝੱਟ ਹੁੰਦੇ ਟਰੈਕਟਰਾਂ ਦੇ।
ਮੂੰਗੀ ਨੂੰ ਮੂੰਗੀ ਟਰੈਕਟਰ ਦੀ ਸ਼ਿਕਾਇਤ ਸੀ ਨੇ ਰਾਤ ਗਿਆਰਾਂ ਵਜੇ ਟਰੈਕਟਰ ਚੱਲੀ ਗਿਆ।
ਦੇਖੋ ਤੇ
ਤੜਕੇ ਦਾ ਘੰਟਾ ਹੋਰ ਲੱਗ ਗਿਆ। ਮੂੰਗੀ ਕਿਹੜਾ ਬੜਿਆ ਮੇਰੇ ਤੇ ਕਿਆ ਬੈਠਾ ਬੈਠੇ ਇਹ
ਗਰਮੀ ਬਾਹਲੀ ਆ, ਇੱਕ ਕੰਮ ਕਰਦੇ ਨੇ ਕੂਲਰ ਮੂਹਰੇ ਪੱਖੇ ਸਾਰੇ ਸਾਈਡ ਵਾਲੇ, ਸ਼ੈੱਡ 'ਚ ਨੌ ਪੱਖੇ ਸੱਤ ਵਾਲੇ ਨੇ, ਦਸਵਾਂ ਕੂਲਰ ਹੈਗਾ, ਸਾਰੇ ਇਸ ਤਰ੍ਹਾਂ ਚੱਲਦੇ ਨੇਗੇ। ਆ ਜਾ ਨੀ ਭੈਣੇ, ਤੈਨੂੰ ਆਟਾ ਵੱਧ ਪਾ ਲਾਂਗੇ, ਸਾਡੇ ਅੱਜ ਲੇਬਰ ਦਾ ਕੰਮ ਆ, ਕੰਮ ਕਰਾ ਦੇ, ਆਟਾ ਤੈਨੂੰ ਵੱਧ ਪਾ ਦਾਂਗੇ। ਆ ਜਾ, ਘੰਟਾ ਲਵਾ ਭੈਣ ਨੇ, ਨਹੀਂ ਤੈਨੂੰ ਪੈਸੇ ਦੇਵਾਂਗੇ। ਬਾਕੀ ਭੈਣਾਂ ਹਨਾ ਕਹਿੰਦੀਆਂ ਨੇ ਵੀ ਤੁਸੀਂ ਰੋਟੀ ਤੇ ਕੋਈ ਭੈਣ ਰੱਖ ਲਓ, ਹੈਲਪਰ ਰੱਖ ਲਓ ਜੀ। ਕੋ ਹੈਲਪਰ ਭੈਣਾਂ ਵੀ ਵਿਚਾਰੀਆਂ ਸਾਰੀਆਂ ਜੀਰੀ ਲਾਉਣ ਜਾਂਦੀ ਹੈ, ਕੋਈ ਮੱਕੀ ਵੱਢਣ ਜਾਂਦੀ ਹੈ, ਸਾਰੀਆਂ ਬਿਜੀ ਨੇਗੀਆਂ, ਕੋਈ ਨਹੀਂ ਵਿਹਲਾ ਹੈਗਾ। ਮੇਰੀ ਤਾਂ ਸਲਾਹ ਸੀ ਮੈਂ ਦਸ ਦਿਨ ਗੋਹੇ ਵਾਲੀ ਲਾ ਲੂੰ ਕੋਈ ਕੰਮ ਵਾਲਾ, ਪਰ ਉਹ ਗੋਹੇ ਵਾਲੀ ਵੀ ਜੀਰੀ ਲਾਉਂਦੀ ਹੈ ਵਿਚਾਰੀ, ਜਿਹੜੀ ਗੋਹਾ ਆਪਣੇ ਕੰਮ ਕਰਦੀ ਹੁੰਦੀ ਹੈ ਉਹ ਵੀ ਜੀਰੀ ਲਾਉਂਦੀ ਹੈ, ਉਹਦੇ ਨੂੰਹਾਂ ਜੀਰੀ ਲਾਉਂਦੀਆਂ ਨੇ, ਉਹ ਘਰੇ ਆਪਣੇ ਜਵਾਕ ਸਾਂਭਦੀ ਹੈਗੀ। ਤੇ ਇੱਕ ਇੱਕ ਬੁੜੀ ਘਰੇ ਹੈਗੀ ਵਿਚਾਰੇ ਵਿਹੜੇ ਵਾਲਿਆਂ ਦੇ ਸਭ ਦੇ, ਤੇ ਉਹ ਆਪਣੇ ਪੋਤੇ ਪੋਤੀਆਂ ਨੂੰ ਸਾਂਭਦੀ ਹੈ, ਮੱਝਾਂ ਸਾਂਭਦੀ ਆ, ਆਉਂਦਿਆਂ ਨੂੰ ਚਾਹ ਪਾਣੀ ਰੋਟੀ ਟੁੱਕ ਕਰਕੇ ਰੱਖਦੀ ਹੈ। ਕੋਈ ਨਹੀਂ ਵਿਹਲਾ ਹੈਗਾ ਅੱਜ ਕੱਲ੍ਹ। ਸੋਚ ਨੂੰ ਪਾ ਕੇ ਖਿੱਚਿਆ ਜਾ ਰਿਹਾ ਹੁਣ ਟਰੈਕਟਰ, ਉੱਚਾ ਵਾਲਾ ਹੋ ਗਿਆ। ਮੂਹਰੇ ਲੰਘ ਗਿਆ ਜਦ,
ਹਾਂ ਤਾਂ ਮਾਰ
ਮੂਹਰੇ ਲੰਘ ਗਿਆ, ਉਹ ਵੱਜੀ ਸੱਲ, ਮੂਹਰੇ ਲੰਘ ਗਿਆ।
ਮੈਂ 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 ਪੰਖਾ ਲੱਗ ਗਿਆ।
ਲੈ ਜੀ ਹੁਣ ਦੋ ਟਰੈਕਟਰਾਂ ਨਾਲ ਇਸ ਤਰ੍ਹਾਂ ਕੰਮ ਚੱਲੂਗਾ। ਇੱਧਰ ਆ ਗਿਆ, ਜ਼ੋਰ ਵਾਲਾ ਪੈ ਗਿਆ।
ਮੈਂ ਵੀ ਫੋਨ ਕਰ ਦੂੰਗਾ ਉਹ ਤਾਂ ਕਰ ਕਰ
ਭਰੀਆਂ ਵਾਲੀਆਂ ਹੋਈਆਂ ਟਰਾਲੀਆਂ ਕਰਕੇ ਨਾ, ਤੇ ਜੋੜ ਦਾ ਵਿੱਚ ਸਲਿੱਪ ਕੱਢਦਾ ਟਰੈਕਟਰ।
ਨਾਲ ਹੀ ਸਾਰਾ ਕੰਮ ਦੇ ਆ ਪੂਰ ਰੋ
ਹੈਗੀ ਆ ਜੱਟਾਂ ਦੀ ਜੂਨ ਕੋਈ, ਜੱਟ ਦੀ ਜੂਨ ਬੁਰੀ ਹੈਗੀ।
ਪੈਣਾ ਨੀ ਮੈਨੂੰ ਤਾਂ ਲੱਗਦਾ ਚਾਰ ਹਨਾ, ਤੇ ਪੈ ਜੂ। ਕਾਹ ਟਰਾਲੀਆਂ ਰਹਿ ਗਈਆਂ?
ਉਹ ਜਾ ਇੱਕ ਚ ਪੈ ਜੂ ਜਾਂ ਮਾੜਾ ਮੋਟਾ
ਅੱਛਾ, ਫਿਰ ਤਾਂ ਪੈ ਜੂ ਹਨਾ।
ਬਸ ਹੋ ਗਿਆ। ਪੈ ਗਿਆ ਤਾਂ ਜਿੰਨਾ ਮਰਜ਼ੀ ਪਾਲਾ ਹੁਣ ਇਹਦਾ ਹੋਰ ਪੈ ਹੋਰ ਉਹਨਾਂ ਨੇ ਚਾਹੇ ਚਾਰ ਟਰਾਲੀ ਹੋਰ ਪਾ ਉਹ ਪੈ ਜੂ ਇੱਕ ਚ ਪੈ ਗਿਆ ਰਾਜੇ, ਖੋਲ ਦੀਆਂ ਬੱਲੀਆਂ।
ਹੈਂ, ਹੋਰ ਵੀ ਪੈ ਜੂ। ਅੱਛਾ,
ਠੀਕ ਹੈ, ਪੈ ਗਿਆ ਇੱਕ ਚ, ਕਹਿੰਦਾ ਖੋਲ ਲੋ ਬੱਲੀਆਂ। ਮੇਲਾ ਤੇਲ ਬਾਈ
ਪੱਲੀਆਂ ਪੱਲੀਆਂ ਤਾਂ ਭਾਈ ਦੀਆਂ ਹੋਣਗੀਆਂ ਵਿਚਾਰੇ ਦੀਆਂ।
ਨਾ ਆਪਣੇ ਉਹ ਲਾਈਆਂ ਹੋਈਆਂ ਨੇ।
ਅੱਛਾ, ਲੋ ਜੀ, ਇੱਕ ਟਰੈਕਟਰ ਆ ਸੀ, ਇੱਕ ਆ ਸੀ, ਇੱਕ ਆ ਸੀ, ਇੱਕ ਅੱਧਾ ਹਜੇ ਹੋਰ ਖੜਾ ਹੋਊ ਮਗਰ ਮੂਹਰੇ। ਤਿੰਨ ਆ ਖੜੇ ਨੇ ਟਰੈਕਟਰ। ਆਪਣਾ ਚਾਰ ਦਾ ਕੰਮ ਨਿਬੜ ਗਿਆ, ਚਾਰ ਦਾ ਕੰਮ ਆਪਣਾ ਨਿਬੜ ਗਿਆ। ਹੁਣ ਦੁਪਹਿਰੇ ਬ੍ਰੇਕ ਲੈ ਰਹੇ ਨੇਗੇ ਨੇ, ਦੁਪਹਿਰੇ ਮਾੜਾ ਮੋਟਾ ਦਮ ਲੈਂਦੇ ਨੇ ਨੇ ਹੁਣ ਚਾਹ ਕਰਾਈਏ, ਜਿਹੜਾ ਟਾਈਮ ਆ ਗਿਆਰਾਂ ਬਾਰਾਂ ਵੱਜ ਗਏ, ਸਾਢੇ ਬਾਰਾਂ।
ਹਾਂ, ਸਾਰਾ ਕੋਈ ਨਵਾਂ ਮੱਕੀ ਵੱਢ ਕੇ ਮੱਕੀ ਵੱਢ ਕੇ ਆ ਕੇ ਪਾਰਟੀ ਕਰਦੇ ਹੋ।
ਤੇ ਦੇਖੋ ਆਹ ਵਾ ਆਹ ਟਰਾਲੀ ਹਜੇ ਭਰੀ ਖੜੀ ਹੈ ਚਾਰ ਦੀ, ਚਾਰ ਦੀ ਟਰਾਲੀ ਭਰੀ ਖੜੀ ਹੈ।
ਉਹ ਫੋਨ ਆਉਂਦਾ, ਕਹਿੰਦਾ ਮੈਂ।
ਲੋ ਜੀ, ਆਪਾਂ ਨੇ ਚਾਰ ਲਤੜ ਦਿੱਤਾ, ਪਾਇਆ ਗਿਆ ਸੁੱਖ ਸਾਂਦ ਨਾਲ।
ਆ ਬਾਲ ਜਾ ਕੱਢ ਦੇ।
ਉੱਤੇ ਤੂੜੀ ਵੀ ਪਾ ਦਿੱਤੀ ਹੈ ਪਤਲੀ ਪਤਲੀ, ਪੰਡ ਦੋ ਪੰਡਾਂ।
ਸੱਤ ਪੰਡਾ ਪੈ ਗਈਆਂ।
ਆ ਸੱਤ ਨਾ ਕਿਤੇ ਤੂੜੀ ਵਾਲੀ ਸੁਭਾਅ ਤਾਂ ਉੱਥੀ ਖੜੀ ਐ।
ਸੱਤ ਪੰਡਾ ਦੀ
ਹਰਾ ਤਾਂ ਦਿਸੀ ਜਾਂਦਾ ਜੇ, ਸੱਤ ਪੰਡਾਂ ਤੂੜੀ ਦੇ ਪਈਆਂ ਹੁੰਦੀਆਂ, ਹਰਾ ਕਿੱਥੋਂ ਦੀਂਦਾ?
ਲੰਬਾਈ ਵਾਲੀ ਟੋਏ ਦੀ।
ਟਿੱਬਾ ਬਣ ਗਿਆ ਜਿਵੇਂ ਟਿੱਬਿਆਂ ਤੋਂ ਮਿੱਟੀ ਚੱਕਦੇ ਹੁੰਦੇ ਨੇ ਹਨਾ। ਲੋ ਜੀ, ਬਸ ਹੁਣ ਇਹਦਾ ਉੱਤੇ ਪਤਲੀ ਪਤਲੀ ਮਿੱਟੀ ਪਾ ਦਾਂਗੇ, ਕਾਗਜ਼ ਪਾ ਕੇ ਇੱਕ ਹੋਰ। ਆਹ ਸਾਈਡਾਂ ਵਾਲਾ ਕਾਗਜ਼ ਆ ਜਿਹੜਾ ਇਹਨਾਂ ਨਾਲ ਵੱਧ ਗਿਆ ਸੀਗਾ। ਹੁਣ ਬੀੜੀ ਦਾ ਬੱਟਾ ਇੱਕ ਤੀ ਰਾਮਣੀ ਨੇ ਅਚਾਰ ਪਾਇਆ ਨੀ।
ਲੱਗ ਜਾ ਤਾਂ ਹੀ ਤਾਂ ਉਹ ਦੂਜੇ ਕਾਗਜ਼ ਦਾ ਕਹਿੰਦਾ ਤੈਨੂੰ ਮੈਂ ਆ ਗਈ ਤੇ ਦਿਮਾਗ 'ਚ ਗੱਲ ਆ ਗਈ।
ਕੱਲ ਨੂੰ ਖੇਤ ਵਾਲਿਆਂ ਦੇ, ਫਾਰਮ ਵਾਲਿਆਂ ਦੇ।
ਆਹੀ ਮੈਂ ਤਾਂ ਆ ਵਿਹਲਾ ਕਰਿਆ ਲੜ ਦੱਬਣ ਨੂੰ।
ਆ ਗੁਆਂਢੀਆਂ ਨੇ ਵੀ ਪਾਤਾ, ਇਹਨਾਂ ਦੇ ਹਜੇ ਮਿੱਟੀ ਨਹੀਂ ਪਾਈ, ਮਿੱਟੀ ਨਹੀਂ ਪਾਉਂਦੇ ਹਨਾ ਰਮਣੀ, ਹਨਾ ਪੁੱਤ? ਕਾਲੇ ਦਾ ਪਾ ਪੈਣਾ ਇਹ ਤਾਂ ਕਿ ਮਿੱਟੀ ਤਾਂ ਪਾਈ ਨਹੀਂ।
ਆ ਚਾਰ ਵਾਲੀ ਮਿੱਟੀ ਹੈ ਸਾਰੀ ਇਹ, ਉੱਥੋਂ ਚੱਕ ਕੇ ਮਿੱਟੀ ਇਹ ਕਹਿੰਦਾ ਮੈਂ ਕਾਗਜ਼ ਪੈ ਜਾਊਗਾ।
ਲੋ, ਇਹ ਮਿੱਟੀ ਪਾਉਣ ਦਾ ਇਹ ਫਾਇਦਾ ਵੀ ਕਾਗਜ਼ ਨਹੀਂ ਪਾੜਦਾ ਧੁੱਪ ਨਾਲ।
ਸਾਡੇ ਕਹਿੰਦਾ ਸਾਡਾ ਡੰਡਾ ਤੇ ਪਾ
ਆਲੇ ਦਾਲੇ ਆਪਾਂ ਫੇਰ ਦਾਂਗੇ ਤਾਰ, ਪੱਕੇ ਜਿੰਦੇ ਲਾ ਦਾਂਗੇ।
ਤੇ ਵਾਧੂ ਪਈ ਸਾਰੀ। ਅੱਗੇ ਨਾ ਪਾਉਣੀ ਹੋਈ ਦੇਖੀ ਤੂੰ ਉੱਤੇ ਦੇਖ।
ਕਿਉਂ ਤਾਰ ਇਸ ਕਰਕੇ ਵੀ ਕੱਟਰੂ ਬਸਰੂ ਚੜ ਜਾਂਦੇ ਨੇ ਉੱਤੇ ਹਨਾ।
ਦੇ ਮੈਂ ਤਾਂ ਕੱਢ ਲੂੰ।
ਆ ਜਾ ਫਿਰ ਥੋੜਾ।
ਸਾਰੇ ਕਲਰ ਆਈ ਜਾਂਦੇ ਨੇ ਆਏ ਸਾਲ ਬਦਲ ਬਦਲ ਕੇ। ਐ ਲੀਲਾ ਆ ਗਿਆ।
ਉਹ ਕਿਉਂ ਲੋਟ ਹੈ
ਉਹ ਕਹਿੰਦਾ ਮੈਂ ਥੋੜਾ ਥੋੜਾ ਹੀ ਕਮਾ ਹੋ ਜੂਗਾ ਇਹ।
ਚਾਚਾ ਕਿੱਥੇ ਆ?
ਆਈ ਥੋੜਾ ਜਿਹਾ ਸੁਣਨਾ। ਆਹੋ,
ਉਹ ਬੰਦੇ
ਮੇਰਾ ਗੋਹਾ ਕੂੜਾ ਪਿਆ ਹੈ ਸਿੱਟਣਾ ਦੇਖੋ।
ਲੱਗੇ ਯਾਰ।
ਥੋੜਾ ਜਿਹਾ
ਮੱਝਾਂ ਅੰਦਰ ਬੰਨਤੀਆਂ, ਹਜੇ ਟਾਈਮ ਪੌਣੇ ਕੁ ਚਾਰ ਹੋਏ ਨੇ, ਸਾਢੇ ਚਾਰ ਵਜੇ ਸਿੱਟਦੀ ਹੁੰਦੀ ਗੋਹਾ, ਉਦੋਂ ਇਹਨਾਂ ਦਾ ਕੰਮ ਨਿਬੜ ਜੂ।
ਆਹ ਲੈ ਬਹੁਤ ਸੁੱਕ ਗਿਆ, ਉਹ ਉੱਤੇ ਤੱਕ ਆ ਗਿਆ ਇਹ।
ਹਾਂ
ਦੇਖੀ ਉਹ ਸੱਲੀਆਂ ਚ ਮਿ- ਉਹ ਰਸ ਨਿਕਲਦਾ, ਮੱਖੀਆਂ ਮੱਖੀਆਂ ਹੋਈਆਂ ਪਈਆਂ ਨੇ ਤੇ ਹਨਾ
ਹੂੰ
ਟੋਕੇ ਤੇ।
ਇਹਨੂੰ ਉੱਤੇ ਵਾਲਾ ਪਾਇਆ ਲੰਬਾ ਰਹਿ ਜਾਊ।
ਲੋ ਜੀ, ਆ ਉੱਪਰ ਪਾਵਾਂਗੇ ਕਾਗਜ਼।
ਆ ਪਾ ਤਾਂ ਦਿੰਦੇ ਆਪਾਂ, ਆਹ ਵਾਹ ਗਲਤ ਆ ਸਾਰਾ।
ਆਏ ਸਾਲ ਰੰਗ ਬਰੰਗੇ ਕਾਗਜ਼ ਆਉਂਦੇ ਨੇ।
ਆਹ ਡਬਲ ਹੋ ਜੂ ਫਿਰ ਮੈਂ ਦਸ ਦਸ ਦਸ
ਨਹੀਂ ਨਹੀਂ
ਬਾਹਲੀ ਨਾ ਮਿੱਟੀ ਪਾਇਓ, ਪਤਲੀ ਪਤਲੀ ਜਿਹੀ ਪਾਇਓ, ਫਿਰ ਲਾਉਣ ਵੇਲੇ ਬਾਹਲਾ ਔਖਾ ਹੋ ਜਾਣਾ ਮਿੱਟੀ।
ਕੀ ਪਾਵਾਂਗੇ ਤਾਂ ਹੈਗੇ। ਕੁਛ ਨਹੀਂ ਹੁੰਦਾ ਲਾਉਣ ਵੇਲੇ ਔਖਾ
ਹੈਂ,
ਬਣਦਾ ਨਹੀਂ ਗਾ ਲਾਵਾ।
ਕੁਛ ਨਹੀਂ ਔਖਾ ਹੁੰਦਾ।
ਬਚ ਗਈਆਂ ਬੇਲਾਂ ਵੀ ਹਨਾ, ਬੇਲਾਂ ਵੀ ਬਚ ਗਈਆਂ। ਮੇਰੇ ਬਾੜ ਕਰੇਲਿਆਂ ਨੇ ਬੇਲਾਂ ਸੀ ਜੀ ਲਾਈਆਂ ਹੋਈਆਂ, ਮੈਨੂੰ ਫਿਕਰ ਸੀ, ਮੈਂ ਕਿਹਾ ਮੱਧੀਆਂ ਜਾਣਗੀਆਂ, ਮੱਧੀਆਂ ਨਹੀਂ ਗਈਆਂ।
ਕੀ ਲੋੜ ਦਾ ਕਰਦੇ, ਕੀ ਲੋੜ ਦਾ ਕਰਦੇ, ਇਹਦਾ ਕੱਟਿਆ ਹੋਇਆ।
ਇਹਨੂੰ ਲੰਬੇ ਲੋੜਾ ਪਹਿਲਾਂ ਸਾਫ ਇੱਕ ਪਾਸੇ।
ਨਾ ਪਹਿਲਾਂ ਤਾਂ ਲੈ ਚੱਲਦਾ
ਤਿੰਨ ਦਿਨਾਂ 'ਚ ਚਾਰ ਪੈ ਗਿਆ।
ਬੰਦੇ ਮਿੱਟੀ ਪਾਉਣ ਆ ਗਏ ਜੀ ਆਪਣੇ।
ਬੰਦੇ।
ਉਹ ਲੇਬਰ ਆ ਗਈ, ਉਹ ਲੇਬਰ ਹੋਰ ਆਉਂਦੀ ਹੈ।
ਅਸੀਂ ਤਾਂ ਉਹਦਾ ਪੂਰੀ ਦਿਹਾੜੀ ਲਾਵਾਂਗੇ, ਤੁਹਾਨੂੰ ਐ ਚਾਰ ਪਾ ਕੇ ਅਸੀਂ
ਤੈਨੂੰ ਅਸੀਂ ਕਿਹਾ ਤੂੰ ਉਧਰ ਆ ਜੀ।
ਕਹਿ ਕਹਿ ਕੀ ਗਿਆ ਤੈਨੂੰ?
ਦਿਹਾੜੀ ਨਹੀਂ ਦਿੰਦੇ।
ਲੇਬਰ ਉਹ ਤਿੰਨ ਜਣੇ ਹੋਰ ਆ ਗਏ ਬਿਨ ਬੁਲਾਏ।
ਉਧਰ ਆ ਜੀ ਤੂੰ।
ਭਾਈ ਬੁਲਾਇਆ, ਬਿਨ ਬੁਲਾਏ ਨਹੀਂ ਆਇਆ ਹੈਗਾ ਸੀ।
ਬਿਨ ਬੁਲਾਏ ਆਇਆ ਬਈ, ਬਿਨ ਬੁਲਾਏ।
ਬਿਨ ਬੁਲਾਏ ਨਹੀਂ ਆਏ, ਬੁਲਾਇਆ ਭਾਈ ਅਸੀਂ। ਉਹ ਤੂੰ ਵਧੀਆ ਬੰਦਾ ਓਏ।
ਉਧਰ ਪਾਤਾ ਭਾਈ ਤੂੰ,
ਓਏ ਆ ਗਈ।
ਓ ਹੈਲੋ, ਤੂੰ ਬੰਦਾ ਵਧੀਆ।
ਆ ਕਹਿੰਦਾ ਗਿਆ
ਪਾਇਆ ਗਿਆ ਉਧਰ ਮਿੱਟੀ ਹੈ, ਮਿੱਟੀ ਪਾਇਆ ਗਿਆ ਉਧਰ।
ਅੱਜ ਉੱਥੇ ਟਿੱਕੀ ਨਾਗੇ।
ਆਏ ਤਾਂ ਅਸੀਂ ਤੂੜੀ ਤਾੜੀ ਪਾਉਣੀ ਆ, ਤਾਂ ਟਰੇਲ ਖੜਾ ਕੇ ਆਇਆ ਲੱਤੜੀ ਜਾਂਦੇ।
ਥੋੜਾ ਮੈਨੂੰ ਵੱਡਾ ਬਾਈ। ਓਏ ਆ ਜਾ ਨਾ ਸੋਨੀ।
ਇਹ ਤਾਂ ਫਿਰ ਸਾਰਾ ਦੁਪਹਿਰਾ ਇੰਟੀ ਕਹਿੰਦੇ ਲੱਤੜੀ ਗਏ ਨੇ।
ਹੁਣ ਸਾਰੀ ਪਾਣੀ ਪੀਣ ਲੱਗ ਗਿਆ ਤੂੰ, ਉਹਦਾ
ਅਸੀਂ ਵੀ ਟਿਕੇ ਨਹੀਂ,
ਅੱਛਾ
ਸਾਰਾ ਇਹ ਕਰਾ ਦੇ ਰੋਟਾ।
ਸਾਡਾ ਵੀ ਕੰਮ ਚੱਲੀ ਗਿਆ।
ਚੱਲ ਨਿਬੜ ਗਿਆ ਦੋਨਾਂ ਘਰਾਂ ਦਾ,
ਨਾਲੇ ਮੈਂ ਤਾਂ ਪਾਣੀ ਵੀ ਉਰੇ ਆ ਕੇ ਪੀਣਾ, ਪਾਣੀ ਵੀ ਨਹੀਂ ਪੀਤਾ।
ਨਿਬੜ ਗਿਆ ਦੋਨੇ ਘਰਾਂ ਦਾ, ਨਿਬੜ ਗਿਆ ਰਲ ਮਿਲ ਕੇ। ਚਲੋ
ਮੈਨੂੰ ਕਹਿੰਦੇ ਆਇਆ ਨਹੀਂ ਸੁਣਨਾ, ਮੈਨੂੰ ਵੱਡਾ ਬਾਈ ਬੰਦਾ ਨਹੀਂ ਕੰਮ ਕਰੇਗਾ।
ਨਾਲੇ ਬੰਦਾ ਨਹੀਂ ਮਾਰਨਾ ਬੂਟੇ ਵਾਧੂ ਹੈ।
ਬਸਾਤਾ ਬਿਸਤਰਾ।
ਘਰ ਦਾ ਘਰ ਦਾ ਹਰ ਸੌ ਉਹਨਾਂ ਲੈ
ਹਾਂ, ਕਿੰਨੇ ਦਾ ਬਣਾ ਇਹ?
ਅਠਾਰਾਂ ਦਾ।
ਫਿਰ ਤੂੰ ਪੁੱਛ ਤਾਂ ਲਿਆ ਕਰ ਤੂੰ।
ਐਤਕੀ ਦੂਜਾ ਕੱਲਾ ਵਗ ਗਿਆ, ਐਤਕੀ ਦੂਜਾ ਵੀ ਘੱਟ ਲੈ ਕੇ ਆਇਆ ਇਹ ਪਹਿਲਾਂ ਵਾਲਾ ਦੁਬਾਰੇ ਪਾਇਆ ਇਹਨੇ।
ਆਦੇ ਬਸ ਆ ਗਿਆ, ਸਹੀ ਹੈ।
ਗੱਗੀ ਉਹ ਕਰੀ ਲੋਟ ਉੱਥੋਂ ਜੋ।
ਆਹ ਬਾਲ ਕੱਢ ਲਓ, ਬਾਲ ਕੱਢ ਲਓ, ਫਿਰ ਵੱਜ ਜੂਗਾ।
ਇਹਨੂੰ ਥੱਲੇ ਪਾ ਕੇ ਦੂਜੇ ਲੜਾਂ ਉੱਤੇ ਮੋੜੂ।
ਨਾ ਨਾ
ਫੇ ਪਾਣੀ ਵਿੱਚ ਜਾਊਗਾ, ਲਾਈਟ ਵਿੱਚ ਦੀ ਪਾਣੀ ਨਹੀਂ ਜਾਊਗਾ ਬੋਲਿਆ।
ਤੇ ਪਾਣੀ ਨਹੀਂ ਵਿੱਚ ਜਾਊ।
ਆ ਠੀਕ ਹੈ। ਮੂਰੇ ਮੂਰੇ ਬਹੁਤ ਤੱਕ ਮਗਰ ਖਿੱਚੀਏ।
ਮੂਹਰੇ ਤਾਂ ਬਹੁਤ ਹੈ।
ਹੋ ਗਿਆ, ਲੈ ਜਾਂਦੀ ਆ ਭਰਾ।
ਲੋ ਜੀ, ਮਿੱਟੀ 'ਚ ਜਿਹੜਾ ਅਚਾਰ ਟਰੈਕਟਰ ਨਾਲ ਖਰਾਬ ਹੋਇਆ ਸੀ ਉਹ ਰਲਾ ਕੇ ਪਾਉਂਦੇ ਨੇ।
ਉਹ ਟੇਢਾ ਰਣਾ ਧਰਨਾ ਕਰਾ ਨਹੀਂ ਖਿੱਚਦਾ ਵਾ ਸਿੱਧਾ। ਹਾਂ
ਆਈ ਕਹਿਣਾ ਜਿਵੇਂ ਗੁਰਪ੍ਰੀਤ ਹੰਦ ਮਗਾ ਕਹਿੰਦੇ ਕਹਿੰਦਾ ਅਸੀਂ ਤਾਂ ਕਰਾਹ ਨਾ ਹੀ ਲਾਉਣੇ ਨੇ।
ਮੇਰੇ ਨਾਲ ਬੰਦ ਤਾਂ ਬੰਦ ਲੋਟ ਪਾ ਦੇ ਉੱਪਰ ਬੰਦ ਉਹ ਫਿਰ ਕਰਾ ਨਹੀਂ ਬੰਦ ਰਹਾ ਤਾਂ
ਹੈ ਤੇ ਬਸਾ
ਇਹ ਤਾਂ ਪਹਿਲਾਂ ਇੱਕ ਉਹ ਹੋ ਰਿੰਗਿਆ ਕਰੂਗਾ ਉਹ ਪਹਿਲਾਂ ਲਾਉਣ ਵੇਲੇ।
ਨਾ ਹੌਲਾ ਬਣਾ ਤੂੰ ਹੌਲਾ।
ਤੇ ਉਹ ਹੀ ਫਿਰਦੀ ਆ ਬਾਬਾ।
ਕਈਆਂ ਆ ਗਈਆਂ ਖੇਤੋਂ।
ਇੱਕ ਮੈਨੂੰ ਫੜਾਈ ਮਾੜੀ। ਇੱਕ ਉਧਰ ਮਗਰੋਂ ਲੱਗ ਜਾਊਗਾ, ਉਧਰ ਮਗਰੋਂ ਉਹ ਉਧਰੋਂ ਲੱਗ ਜਾ।
ਮਗਰ ਲੱਗਦਾ ਮੈਂ ਤਾਂ ਹੀ ਆ ਉਰੇ ਆ ਆ ਆ ਆ ਕਰੀ ਥੱਲੇ ਕੱਟ
ਇੱਧਰ ਤੇ ਮਤਲਬ ਮਾ ਪਰਨੋਂ ਵੀ ਉੱਚਾ ਹੋ ਗਿਆ ਹਨਾ, ਕਿਵੇਂ ਲੱਗਦਾ।
ਤੇ ਤੋੜ ਲੈਣੇ ਆ।
ਧਰ ਦੇ।
ਲੋ ਜੀ, ਆਪਣਾ ਕੰਮ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਨਿਬੜ ਗਿਆ। ਬਹੁਤ ਸੋਹਣਾ ਅਚਾਰ ਹੋਇਆ, ਬਹੁਤ ਸੋਹਣਾ ਵਿੱਚ ਦਾਣਾ ਪਤਾਣਾ ਹੈਗਾ ਮੱਕੀ। ਤੇ ਹੁਣ ਬਸ ਢੱਕ ਢੱਕਦੇ ਨੇਗੇ ਅਚਾਰ ਨੂੰ। ਤੁਹਾਨੂੰ ਪਤਾ ਹੀ ਹੈ ਜਦੋਂ ਹਨਾ ਵੀ ਅਚਾਰ ਪੈਂਦਾ ਹੋਵੇ ਵਿਆਹ ਵਰਗਾ ਕੰਮ ਹੁੰਦਾ ਹੈਗਾ। ਤੇ ਆਪਣਾ ਚਲ ਅੱਜ ਨਿਬੜ ਗਿਆ ਕੰਮ ਤੇ ਤਿੰਨ ਦਿਨ ਲੱਗ ਗਏ ਨੇ ਅਚਾਰ ਪਾਉਣ ਤੇ। ਬਾਕੀ ਹੁਣ ਰਹਿ ਗਈ ਜੀਰੀ ਸੱਤ ਕਿੱਲੇ ਲਾਉਣ ਵਾਲੇ, ਦੇਖੋ ਵੀ ਕੀ ਬਣਦਾ। ਜਿਹੜਾ ਮੇਰਾ ਕੰਮ ਸੀ ਉਹ ਵੀ ਨਿਬੇੜ ਦਿੱਤਾ ਮੈਂ, ਜਾਣੀ ਕਿ ਜਿਹੜੇ ਭਾਂਡੇ ਭੁੰਡੇ ਸੀ ਵਿਹਲੇ ਕਰਕੇ ਉਹ ਮਾਂਜ ਤੇ ਫਰਿੱਜ ਸਾਫ਼ ਕਰ ਦਿੱਤਾ, ਕਿਉਂਕਿ ਦੋ ਤਿੰਨ ਦਿਨ ਹੋ ਗਏ ਦੇ ਤੁਸ ਫਰਿੱਜ ਚ ਲੈ ਤੁਸ ਇੰਨਾ ਸਮਾਨ ਸੀਗਾ ਹਨਾ। ਇੰਨਾ ਸ਼ੁਕਰ ਅਸੀਂ ਪਾਣੀ ਦੇ ਕੈਂਪਰ ਮੰਗਾਉਂਦੇ ਹੁੰਦੇ ਸੀ ਦਸ ਪੰਦਰਾਂ ਕਦੇ ਵੀਹ, ਕੱਲ੍ਹ ਵੀਹ ਮੰਗਾਏ ਸੀਗੇ, ਕਿਉਂਕਿ ਵੀਹ ਜਣੇ ਤੋਂ ਲੇਬਰ ਵਾਲੇ ਸੀ, ਦਸ ਦਸ ਜਣੇ ਘਰੇ ਹੋ ਗਏ ਸੀ ਕੰਮ ਨੂੰ, ਤੇ ਇੰਨਾ ਫਿਰ ਪਾਣੀ ਬਿਨਾਂ ਨਹੀਂ ਸਰਦਾ ਸੀਗਾ। ਤਿੰਨ ਦਿਨ ਕੈਂਪਰ ਮੰਗਾਉਂਦੇ ਰਹਾਂਗੇ ਤੇ ਇੱਕ ਦਿਨ ਵੀਹ, ਦੋ ਦਿਨ ਦਸ ਦਸ। ਤੇ ਚਲੋ ਜੀ ਆਪਣਾ ਵਧੀਆ ਕੰਮ ਨਿਬੜ ਗਿਆ ਗਾ। ਜਿਵੇਂ ਬਸ ਇਸ ਤਰ੍ਹਾਂ ਹੀ ਅਚਾਰ ਪੈਂਦਾ ਗਾ। ਮਿਹਨਤ ਤਾਂ ਬਹੁਤ ਆਉਂਦੀ, ਖਰਚਾ ਵੀ ਬਹੁਤ ਆਉਂਦਾ, ਮਿਹਨਤ ਵੀ ਬਹੁਤ ਆਉਂਦਾ। ਤੇਲ ਦਾ ਢੋਲ ਉੱਡ ਗਿਆ ਚਾਰ ਚਾਰ 'ਚ, ਜਾਂ ਬਸ ਕੱਦੂ ਹੋ ਜੂ ਚਾਰ ਹੋ ਪੈ ਗਿਆ, ਕਿਉਂਕਿ ਮਹਿੰਗਾਈ ਬਹੁਤ ਆ ਹੈ ਨਾ ਜੀ, ਪੈਸੇ ਦਾ ਕੁਛ ਆਉਂਦਾ ਨਹੀਂ। ਕਿਸਾਨ ਵਿਚਾਰੇ ਮਿਹਨਤ ਤਾਂ ਬਥੇਰੀ ਕਰਦੇ ਨੇ ਕਿ ਇੱਥੋਂ ਵੀ ਪੈਸੇ ਬਚ ਜਾਣ, ਇੱਥੋਂ ਵੀ ਪੈਸੇ ਬਚ ਜਾਣ, ਪਰ ਮਹਿੰਗਾਈ ਬਹੁਤ ਹੈਗੀ, ਕਿਸੇ ਪਾਸਿਓਂ ਐਂ ਨਹੀਂ ਹੁੰਦਾ। ਅਤੇ ਛੋਟੇ ਕਿਸਾਨ ਤਾਂ ਖਾਸ ਕਰਕੇ ਪੰਜ ਚਾਰ ਕਿੱਲੇ ਵਾਲਿਆਂ ਨੂੰ ਤਾਂ ਵਾਧਾ ਐਂ ਜਿਹਾ ਹੁੰਦਾ ਵੀ ਇੱਥੋਂ ਐਂ ਕਰ ਲਈਏ, ਐਂ ਕਰ ਲਈਏ। ਅਤੇ ਮਹਿੰਗਾਈ ਹੈ ਜੀ, ਕੁਛ ਨਹੀਂ ਬਣ ਬਚਦਾ ਹੈਗਾ ਥੋੜ੍ਹੀ ਜ਼ਮੀਨ 'ਚੋਂ।
ਤੇ ਢਿੱਡ ਹੀ ਤੁਰਦਾ ਗਾ ਆਪਦਾ। ਚਲੋ ਇੰਨਾ ਕੁ ਵਾਹਿਗੁਰੂ ਦੇਈ ਜਾਵੇ, ਰੰਗ ਲੱਗੇ ਰਹਿਣਗੇ। ਤੇ ਮਹਾਰਾਜ ਤੰਦਰੁਸਤੀ ਚਾਹੀਦੀ ਹੈ, ਪੈਸਾ ਕੋਈ ਨਾਲ ਨਹੀਂ ਜਾਂਦਾ, ਬਸ ਦਾਲ ਫੁਲਕਾ ਚੱਲੀ ਜਾਵੇ, ਉਹ ਬਹੁਤ ਹੈਗਾ। ਠੀਕ ਹੈ ਜੀ। ਖਾਣ ਪੀਣ ਜੋਗਰੇ ਮਾਲਕ ਦੇਈ ਜਾਵੇ, ਬਹੁਤੀ ਆਪਾਂ ਵਾਹਿਗੁਰੂ ਤੋਂ ਮੰਗ ਨਹੀਂ ਕਰਦੇ, ਖਾਣ ਪੀਣ ਜੋਗੇ ਦੇਈ ਜਾਈ ਮਾਲਕਾ, ਬਹੁਤੀ ਸਾਡੀ ਮੰਗ ਕੋਈ ਨਾ। ਤੇ ਬਸ ਖਾਣ ਪੀਣ ਜੋਗਰੇ ਵਾਹਿਗੁਰੂ ਦੇਈ ਜਾਵੇ, ਬਰਕਤਾਂ ਬਖਸ਼ੇ, ਤੰਦਰੁਸਤੀ ਬਖਸ਼ੇ, ਵੱਡੀ ਗੱਲ ਤੰਦਰੁਸਤੀ ਦੀ ਹੈ। ਤੇ ਬਸ ਹੱਸਦੇ ਰੱਖੇ ਸਭ ਨੂੰ, ਹੱਸਦਿਆਂ ਦੇ ਘਰ ਵੱਸਦੇ ਹੈ ਨਾ। ਤੇ ਆਪਾਂ ਨੂੰ ਪਤਾ ਹੀ ਹੈਗਾ, ਤੇ ਮਨ ਡੋਲੀ ਦਾ ਨਹੀਂ, ਤੇ ਕੰਮ ਆਪਦਾ ਚਾਹੇ ਹੱਸ ਕੇ ਕਰ ਲਓ, ਚਾਹੇ ਕਿਵੇਂ ਕਰ ਲਓ, ਕਰਨਾ ਹੈ ਨਾ। ਤੇ ਖੁਸ਼ ਹੋ ਹੋ ਕੇ ਕੰਮ ਕਰੀਦਾ, ਵਧੀਆ ਲੱਗਦਾ ਗਾ। ਹਾਂ, ਤੇ ਜਦੋਂ ਬੰਦੇ ਹੁੰਦੇ ਨੇਗੇ। ਚਲੋ ਆਪਾਂ ਫਿਰ ਦਿਖਾਉਣਾ ਤੁਹਾਨੂੰ ਕੀ ਕਰਦੇ ਨੇ। ਫਿਰ ਨਾ ਮੇਰਾ ਵਿਹੜਾ ਬਾਹਲਾ ਖਰਾਬ ਹੋਇਆ ਪਿਆ, ਮੈਂ ਕਿਹਾ ਸੀ ਮੈਂ ਵਿਹੜੇ ਨੂੰ ਜੀ ਜਿਹੜਾ ਵਿਹੜਾ ਪੱਟਿਆ ਗਿਆ ਕਰਾਹ ਨਾਲ, ਉਹ ਸੈੱਟ ਕਰ ਦਿਓ। ਹਜੇ ਉੱਧਰਲੇ ਘਰ ਵਾਲਾ ਟੋਆ ਵੀ ਢੱਕਣਾ ਚਾਰ ਵਾਲਾ, ਦੇਖੋ ਢੱਕਣਗੇ ਕਿ ਜਾਂ ਨਾ ਢੱਕਣਗੇ, ਆਹ ਕਰਾਹ ਖਿੱਚਣਗੇ ਕਿ ਨਾ ਖਿੱਚਣਗੇ, ਸਰਦਾਰ ਜੀ ਐ ਨਹੀਂ ਪਤਾ ਕੱਲ੍ਹ ਨੂੰ ਖਿੱਚਣ। ਹੁਣ ਤਾਂ ਵਾਹਣ ਵੀ ਤਿਆਰ ਕਰਨਾ ਸੱਤ ਕਿੱਲੇ, ਐਂ ਹੋ ਜਾਊਗਾ ਵੀ ਵਾਹ ਬੂਹ ਲਈਏ, ਮੀਂਹ ਨਾ ਪੈ ਜੇ। ਬਾਕੀ ਦੋ ਤਿੰਨ ਬੀੜੀ ਵਾਲੇ ਨੇ, ਉਹਨਾਂ ਦਾ ਵੀ ਚਾਰ ਰਹਿੰਦਾ ਗਾ, ਉਹਨਾਂ ਦਾ ਵੀ ਚਾਰ ਪਵਾ ਕੇ ਆਉਣਾ ਪਊਗਾ, ਕਿਉਂ ਜੀ ਰਾਲੇ ਨੇ ਪਵਾਇਆ ਹੈ ਨਾ ਬੀੜੀ ਵਾਲਿਆਂ ਨੇ, ਉਹਨਾਂ ਦੇ ਫਾਰਮ ਆ, ਉਹ ਖੇਤ ਵਾਲਿਆਂ ਨੇ ਪਾਉਣਗੇ ਕੱਲ੍ਹ ਨੂੰ ਫਾਰਮ ਆ ਉਹਨਾਂ ਦੇ ਗਾਈਆਂ ਦਾ, ਉਹਨਾਂ ਦੇ ਹੈਗੇ ਨੇ ਛੇ ਸੱਤ ਕਿੱਲੇ, ਉਹਨਾਂ ਦੇ ਜਾਣਗੇ। ਤੇ ਚਲੋ ਜੀ ਆਪਾਂ ਫੇਰ ਮਿਲਦੇ ਹਾਂ, ਤੁਹਾਨੂੰ ਦਿਖਾਉਣਾ ਕਿਵੇਂ ਕਰਨਗੇ। ਲੋ ਜੀ, ਮਿੱਟੀ ਦਾ ਕੰਮ ਆਪਣਾ ਨਿਬੜ ਗਿਆ, ਚਾਰ ਪੈ ਗਿਆ
ਤੂੰ ਵੀ ਆ ਗਿਆ ਪੁੱਤ ਮੂਹਰੋਂ ਆਣ ਵੇ ਤਾਂ ਮੂਹਰੇ ਹੁੰਦਾ ਹੈ।
ਸਾਰਾ, ਇੰਨਾ ਉੱਚਾ ਹੋ ਗਿਆ। ਜੇ ਉੱਤੇ ਚੜ ਜਾ ਪਾੜਦਾ ਤਾਂ ਨਹੀਂ ਕਾਗਜ਼? ਹਾਂ ਤਾਂ ਹੁਣ ਤਾਂ ਕੀ ਪਾੜੂ। ਆਹ ਰਾਹ ਜਾ ਕਰ ਦਿਓ ਹਨਾ ਪਾਣੀ ਲੰਘਣ ਨੂੰ ਪਹਿਲਾਂ ਵਾਂਗੂ। ਲੋ ਜੀ, ਮੈਂ ਜਮਾ ਚਾਰ ਦੇ ਉੱਤੇ ਖੜੀ ਆਂਗੀ। ਖਾਣਾ ਦਾਣਾ ਆ ਗਿਆ ਉਧਰ, ਕੀ ਲਿਆਂਦਾ ਖਾਣ ਨੂੰ?
ਖਾਣ ਨੂੰ ਕੀ ਲਿਆਉਣਾ, ਮੁੱਠੀ ਦਾ ਖਾਂਦਾ ਨਹੀਂ।
ਪੈ ਗਈ ਮਿੱਟੀ, ਰੇਲ ਗੱਡੀ ਵਾਂਗੂ ਚੜਾਈ ਹੋ ਗਈ। ਇੱਦਾਂ ਇੰਨਾ ਕੁ ਥਾਂ ਰੱਖ ਲੈ, ਬਾਡਾ ਰੱਖਾਂਗੇ।
ਦਾਰੂ ਹੈ ਬਲਤਾ ਜੋ ਹੈ।
ਕਰ ਦੇ ਲੈ ਲੂਗਾ ਇੱਥੇ ਪਈ ਤੇ ਲਫਾਫੇ ਮੂੰਹ ਨਾਲ ਹੀ ਪਾਟੀ ਜਾਂਦੇ।
ਸਾਡੇ ਤਾਂ ਦੋ ਤਿੰਨ ਦਾ ਹੀ ਖਾ ਉਹ ਸੋਧੀ ਹੋ ਗਿਆ, ਕੀ ਹੋ ਗਿਆ ਤੇ ਆਪਣਾ ਹੋ ਗਿਆ,
ਠੰਡੇ ਆ ਗਏ,
ਹੋਰ ਬਾਈ ਜੀ ਮੁਖੀ ਜੀ
ਸਾਡੇ ਚਾਰ ਹੋ ਗਏ।
ਤਿੰਨ ਦਿਨ ਹੋ ਗਏ ਇਹ ਜਿਹੇ ਰੋਜ਼ ਠੰਡੇ ਆਉਂਦੇ ਨੇ।
ਆ ਫਰਾਈ ਉਹ ਗਲਾਸ ਦੇ ਭਾਈ ਯਾਰ ਇਧਰੋਂ।
ਭਾਈ ਚੱਕ ਕੇ ਲੈ ਜਾਣਾ ਤੇ ਗਲਾਸ ਨੂੰ ਐ ਕਰ ਦਿਓ।
ਹੋ ਜਿਵੇਂ ਗਲਾਸ ਦੇ ਖਾਲੀ ਦਾ ਦੇ ਦਿਓ ਯਾਰ।
ਲੈ ਫੜੋ।
ਖਾਲੀ ਆ ਖੋਲੀ ਹੋਈ ਆ ਮੁਖੀ ਉਧਰ। ਚੱਲ ਉਧਰ ਮੈਂ ਚੱਕ ਗਲਾਸ।
ਅ ਨਾ ਹੁਣ ਘੱਟ ਜਾਂ ਨੀ ਲੱਗਦਾ, ਪਹਿਲਾਂ ਜਿਹੇ ਵੱਧ ਤੇ ਤੁਸੀਂ।
ਗਲਾਸ ਕਰ ਲਾ, ਉਹ ਪਵਾ ਲੈ।
ਮੇਰੇ ਤੇ ਖੋਲੇਗਾ ਤਾਂ ਅੰਦਰੋਂ ਡੱਕ ਦੂੰ।